ਮੇਰਾ ਨਾਮ ਅਮਨਦੀਪ ਸਿੰਘ ਰੌਕੀ, ਪਿੰਡ ਮੇਰਾ ਰਕੌਲੀ ਹੈ, ਐਸ ਏ ਐਸ ਨਗਰ ਮੋਹਾਲੀ ਤੋਂ ਆ। ਬਹੁਤ ਟਾਈਮ ਤੋਂ ਖੇਤੀ ਕਰਦਾ ਆ ਰਿਹਾ ਹਾਂ। ਪਿਛਲੇ ਟਾਈਮ ਦੇ ਵਿੱਚ ਵੀ ਸਾਡਾ ਖੇਤੀ ਵੱਲੋਂ ਮੋਹ ਮੋਹ ਭੰਗ ਹੋ ਗਿਆ ਸੀਗਾ। ਪਹਿਲਾਂ ਸਾਡੀ ਰਾਤਾਂ ਦੀ ਨੀਂਦ ਉੜੀ ਰਹਿੰਦੀ ਸੀ, ਜਦੋਂ ਦਾ ਵੀ ਰਾਤਾਂ ਨੂੰ ਲਾਈਟ ਨਹੀਂ ਰਹਿੰਦੀ ਸੀ, ਰਾਤਾਂ ਨੂੰ ਉੱਠ ਉੱਠ ਕੇ ਆਉਣਾ ਪੈਂਦਾ ਸੀਗਾ ਵੀ ਕਦੋਂ ਲਾਈਟ ਆਊਗੀ, ਕਦੋਂ ਅਸੀਂ ਖੇਤਾਂ ਨੂੰ ਪਾਣੀ ਦੇਵਾਂਗੇ।
ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਇਕੱਲੇ ਘਰੇਲੂ ਖਪਤਕਾਰਾਂ ਲਈ ਨਹੀਂ, ਖੇਤੀਬਾੜੀ ਦੇ ਸੈਕਟਰ ਵਿੱਚ ਵੀ ਜਿਹੜੀ ਬਿਜਲੀ ਹੈ ਝੋਨੇ ਵਾਸਤੇ ਖਾਸ ਤੌਰ ਤੇ, ਜਿਹੜੀ ਪਹਿਲਾਂ ਅੱਠ ਘੰਟੇ ਆਉਂਦੀ ਸੀ, ਅੱਠ ਘੰਟੇ ਵੀ ਟੁੱਟ ਟੁੱਟ ਕੇ ਆਉਂਦੀ ਸੀ, ਉਹ ਵੀ ਹੁਣ ਦਸ ਦਸ, ਬਾਰਾਂ ਬਾਰਾਂ, ਚੌਦਾਂ ਚੌਦਾਂ ਘੰਟੇ ਨਿਰਵਿਘਨ ਚੱਲ ਰਹੀ ਹੈ।
ਤੇ ਹੁਣ ਜਦੋਂ ਦੀ ਮਾਨ ਸਰਕਾਰ ਆਈ ਹੈ, ਸਾਡੀ ਚੌਵੀ ਘੰਟੇ ਲਾਈਟ ਕਰਤੀ ਹੈ। ਔਰ ਖੇਤਾਂ ਨੂੰ ਪਾਣੀ ਅਸੀਂ ਚਾਹੇ ਦਿਨ ਨੂੰ ਦਈਏ ਚਾਹੇ ਰਾਤ ਨੂੰ ਦਈਏ, ਜਦ ਮਰਜ਼ੀ ਆ ਕੇ ਅਸੀਂ ਸੁੱਚ ਦੱਬ ਲਓ, ਜਦੇ ਲਾਈਟ ਮੋਟਰ ਚੱਲੀ ਜਾਂਦੀ ਹੈ। ਚੌਵੀ ਘੰਟੇ ਲਾਈਟ ਰਹਿੰਦੀ ਹੈ, ਜ਼ੀਰੋ ਬਿੱਲ ਆ ਰਿਹਾ ਹੈ। ਤੇ ਹੁਣ ਪਾਣੀਓ ਪਾਣੀ ਹੋਇਆ ਵਾ, ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਸਾਡੇ ਖੇਤਾਂ ਦੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਜੀ।